ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਅਚਾਨਕ ਇੱਕ ਦਰਦਨਾਕ ਹਾਦਸਾ ਵਾਪਰਦਾ। ਸਕੂਲੀ ਬੱਚਿਆਂ ਨਾਲ ਭਰੀ ਹੋਈ ਬੱਸ ਅਚਾਨਕ ਪਲਟ ਜਾਂਦੀ ਹੈ। ਬੱਸ ਜਾ ਕੇ ਸਿੱਧੀ ਪੇੜ 'ਚ ਵੱਜਦੀ ਹੈ, ਦਰਖਤ 'ਚ ਵੱਜ ਕੇ ਬੱਸ ਅਚਾਨਕ ਪਲਟ ਜਾਂਦੀ ਹੈ ਔਰ ਇਸ ਐਕਸੀਡੈਂਟ ਤੋਂ ਬਾਅਦ 6 ਬੱਚਿਆਂ ਦੀ ਮੌਤ ਹੋ ਗਈ। 6 ਮਾਸੂਮ ਬੱਚੇ ਜਿਹੜੇ ਬੱਸ 'ਚ ਸਵਾਰ ਸੀ, ਥਾਈਂ ਮਰ ਗਏ ਔਰ 37 ਦੇ ਕਰੀਬ ਗੰਭੀਰ ਰੂਪ 'ਚ ਜ਼ਖਮੀ ਨੇ। ਐਨੇ ਗੰਭੀਰ ਕਿ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹਰਿਆਣੇ ਦੇ ਸਿੱਖਿਆ ਮੰਤਰੀ ਪਹੁੰਚਦੇ ਨੇ, ਉੱਥੇ ਜਾ ਕੇ ਹਾਲ-ਚਾਲ ਪੁੱਛਦੇ ਨੇ। ਇੱਥੋਂ ਤੱਕ ਕਿ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਨੇ ਵੀ ਰੋਸ ਜ਼ਾਹਿਰ ਕੀਤਾ। ਪਹਿਲਾਂ ਕੁਝ ਵੇਰਵੇ ਸੁਣ ਲੈਂਦੇ ਹਾਂ, ਫਿਰ ਵਿਚਾਰ ਕਰਨਾ ਜ਼ਰੂਰੀ ਹੈ ਤੇ ਵਿਚਾਰ ਵੀ ਇਸ ਗੱਲ ਤੇ ਕਰਾਂਗੇ। ਦਰਅਸਲ ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ। ਮਹਿੰਦਰਗੜ੍ਹ ਦੇ ਵਿੱਚ ਇੱਕ ਸਕੂਲ ਬੱਸ ਛੁੱਟੀ ਵਾਲੇ ਦਿਨ, ਜਿੱਦਣ ਲੰਘੇ ਕੱਲ ਈਦ ਦੀ ਛੁੱਟੀ ਸੀ, ਉਸ ਦਿਨ ਜਦੋਂ ਹਰ ਥਾਂ ਛੁੱਟੀ ਸੀ ਤੇ ਇਹ ਨਿੱਜੀ ਸਕੂਲ ਖੁੱਲਿਆ ਹੋਇਆ ਸੀ, ਨਿੱਜੀ ਸਕੂਲ ਦੀ ਬੱਸ ਜਾਂਦੀ ਹੈ, ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਔਰ 6 ਬੱਚੇ ਥਾਈਂ ਮਰ ਜਾਂਦੇ ਨੇ, 37 ਗੰਭੀਰ ਜ਼ਖਮੀ ਹੁੰਦੇ ਨੇ। ਫੌਰੀ ਤੌਰ ਦੇ ਉੱਤੇ ਪੁਲਿਸ ਐਕਸ਼ਨ ਕਰਦੀ ਹੈ, ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ, ਐਕਸ਼ਨ ਹੁੰਦਾ ਹੈ ਔਰ ਨਾਲ ਦੀ ਨਾਲ ਪੁਲਿਸ ਵੱਲੋਂ ਸਕੂਲ ਦੀ ਪ੍ਰਿੰਸੀਪਲ, ਬੱਸ ਡਰਾਈਵਰ ਔਰ ਸਕੂਲ ਦੀ ਮੈਨੇਜਮੈਂਟ ਦਾ ਇੱਕ ਅਧਿਕਾਰੀ ਗ੍ਰਿਫਤਾਰ ਕਰ ਲਏ ਜਾਂਦੇ ਨੇ। 3 ਲੋਕ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ ਪੁਲਿਸ ਦੇ ਵੱਲੋਂ ਔਰ ਅਗਲੀ ਕਾਰਵਾਈ, ਅਗਲੀ ਜਾਂਚ ਜਿਹੜੀ ਹੈ ਉਹ ਆਰੰਭ ਦਿੱਤੀ ਗਈ ਹੈ, ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਇਹ ਦੱਸ ਦੇਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਡਰਾਈਵਰ ਤੋਂ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਡਰਾਈਵਰ ਨਸ਼ੇ ਦੇ ਵਿੱਚ ਸੀ। ਨਸ਼ੇ ਦੇ ਵਿੱਚ ਸੀ ਡਰਾਈਵਰ, ਉਹਨੇ ਸ਼ਰਾਬ ਪੀਤੀ ਹੋਈ ਸੀ, ਸਾਫ਼ ਕਿਹਾ ਜਾ ਰਿਹਾ। ਇਸ ਉੱਤੇ ਵੀ ਆਉਂਦੇ ਆ, ਪਹਿਲਾਂ ਹੋਰ ਵੇਰਵੇ ਵੀ ਸਾਂਝੇ ਕਰ ਦਈਏ ਨਾਲ ਨਾਲ। ਦਰਅਸਲ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ 3 ਲੋਕ ਗ੍ਰਿਫਤਾਰ ਕਰ ਲਏ ਗਏ ਨੇ। ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ, ਨਸ਼ੇ 'ਚ ਸੀ ਡਰਾਈਵਰ ਔਰ ਨਾਲ ਦੀ ਨਾਲ ਕੋਈ ਵੀ ਦਸਤਾਵੇਜ਼ ਜਿਹੜਾ ਡਰਾਈਵਰ ਦੇ ਕੋਲ ਮੌਜੂਦ ਨਹੀਂ ਸੀ। ਇੱਥੋਂ ਤੱਕ ਕਿ ਡਰਾਈਵਰ ਦਾ ਫਿਟਨੈਸ ਸਰਟੀਫਿਕੇਟ ਵੀ ਐਕਸਪਾਇਰ ਹੋ ਚੁੱਕਿਆ ਸੀ, ਉਸ ਦੇ ਕੋਲ ਨਵਾਂ ਫਿਟਨੈਸ ਸਰਟੀਫਿਕੇਟ ਨਹੀਂ ਸੀ। ਇਹੋ ਜਿਹੇ ਮਾਮਲੇ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਨੇ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਨੇ। 6 ਬੱਚੇ, 6 ਮਾਸੂਮ ਬੱਚੇ ਥਾਈਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਦੂਜੇ 37 ਬੱਚੇ ਜਿਹੜੇ ਨੇ ਉਹ ਹਸਪਤਾਲਾਂ ਦੇ ਵਿੱਚ ਦਾਖਲ ਨੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਮਾਪੇ ਫਿਲਹਾਲ ਰੋਸ ਮਨਾ ਰਹੇ ਨੇ। 6 ਘਰਾਂ ਦੇ ਵਿੱਚ ਇਕੱਠਿਆਂ ਸੱਥਰ ਵਿਛ ਗਏ ਨੇ। ਮਾਸੂਮ ਬੱਚੇ ਜਿਨ੍ਹਾਂ ਨੇ ਅਜੇ ਆਪਣਾ ਭਵਿੱਖ ਸਿਰਜਣਾ ਸੀ, ਭਵਿੱਖ ਬਣਾਉਣਾ ਸੀ, ਉਹ ਮੌਤ ਦੀ ਗੂੜ੍ਹੀ ਨੀਂਦ ਸੌਂ ਗਏ। ਪਰ ਕਸੂਰ ਕਿਸ ਦਾ ਹੈ ਇਹਦੇ ਵਿੱਚ? ਸਿੱਖਿਆ ਮੰਤਰੀ ਦਾ ਕਹਿਣਾ ਆ ਕਿ ਸਭ ਤੋਂ ਵੱਡਾ ਕਸੂਰ ਤਾਂ ਸਕੂਲ ਦਾ ਹੈ, ਜਿਨ੍ਹਾਂ ਨੇ ਛੁੱਟੀ ਵਾਲੇ ਦਿਨ ਸਕੂਲ ਨੂੰ ਖੋਲ੍ਹਿਆ। ਖੈਰ, ਛੁੱਟੀ ਵਾਲੇ ਦਿਨ ਸਕੂਲ ਖੋਲ੍ਹਣ ਨੂੰ ਲੈ ਕੇ ਜਿੱਥੇ ਕਾਰਨ ਦੱਸੋ ਨੋਟਿਸ ਜਾਰੀ ਹੋਇਆ, ਉੱਥੇ ਇਹ ਬਿਆਨ ਸਿੱਖਿਆ ਮੰਤਰੀ ਦਾ ਓਨਾ ਵਜ਼ਨਦਾਇਕ ਨਹੀਂ ਪ੍ਰਤੀਤ ਹੁੰਦਾ, ਜਦਕਿ ਦੂਜੇ ਪਾਸੇ ਜੋ ਅਸਲ ਕਾਰਨ ਹੈਗਾ ਆ, ਡਰਾਈਵਰ ਨਸ਼ੇ 'ਚ ਕਿਉਂ ਸੀ, ਡਰਾਈਵਰ ਦਾ ਫਿਟਨੈਸ ਸਰਟੀਫਿਕੇਟ ਕਿੱਥੇ ਸੀ? ਐਦਾਂ ਤਾਂ ਦੇਸ਼ ਦੇ ਵਿੱਚ ਬੇਹੱਦ ਬੇਅੰਤ ਨਿੱਜੀ ਸਕੂਲ ਨੇ ਜਿਨ੍ਹਾਂ ਦੇ ਡਰਾਈਵਰਸ ਜਿਹੜੇ ਨੇ ਉਹ ਬੱਸਾਂ ਚਲਾਉਂਦੇ ਨੇ, ਬੱਚਿਆਂ ਨੂੰ, ਮਾਸੂਮ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੇ ਨੇ, ਸਕੂਲੋਂ ਛੱਡ ਕੇ ਆਉਂਦੇ ਨੇ। ਹਰ ਇੱਕ ਡਰਾਈਵਰ ਭਾਵੇਂ ਇਸ ਤਰ੍ਹਾਂ ਨਹੀਂ ਕਰਦਾ, ਪਰ ਹੁਣ ਪਰਿਵਾਰਕ ਮੈਂਬਰਾਂ ਦੇ, ਲੋਕਾਂ ਦੇ, ਮਾਪਿਆਂ ਦੇ ਮਨਾਂ ਦੇ ਵਿੱਚ ਇੱਕ ਡਰ ਰਹੇਗਾ ਕਿ ਜਿਨ੍ਹਾਂ ਦੇ ਨਾਲ ਆਪਣੇ ਬੱਚਿਆਂ ਨੂੰ ਭੇਜ ਰਹੇ ਹਾਂ, ਜਿਨ੍ਹਾਂ ਦੇ ਕੋਲ ਆਪਣੇ ਬੱਚਿਆਂ ਨੂੰ ਸੁਰੱਖਿਅਤ ਸਮਝ ਰਹੇ ਹਾਂ, ਕਿ ਉਹ ਅਸਲ ਦੇ ਵਿੱਚ ਉਹਨਾਂ ਦੇ ਬੱਚਿਆਂ ਨੂੰ ਸੁਰੱਖਿਅਤ ਰੱਖਣਗੇ?
ਨਿੱਜੀ ਸਕੂਲ ਦਾ ਡਰਾਈਵਰ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਪਾਇਆ ਗਿਆ, ਬੱਸ ਪਲਟਾ ਦਿੱਤੀ, ਬੱਚੇ ਮਰ ਗਏ, ਬੱਚੇ ਜ਼ਖਮੀ ਹੋ ਗਏ, ਉਦੋਂ ਮਾਪਿਆਂ ਦੇ ਉੱਤੇ ਕੀ ਗੁਜ਼ਰੇਗੀ? ਸਗੋਂ ਬਾਕੀ ਮਾਪਿਆਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ, ਬੱਚਿਆਂ ਦੇ ਨਾਲ ਇੱਕ ਵਾਰ ਸਕੂਲ ਜਾ ਕੇ ਕਲੈਰੀਫਾਈ ਕੀਤਾ ਜਾਵੇ ਕਿ ਸਾਰੇ ਦਸਤਾਵੇਜ਼ ਜਿਹੜੇ ਡਰਾਈਵਰ ਉਹਨਾਂ ਦੇ ਬੱਚਿਆਂ ਨੂੰ ਲਿਜਾਂਦੇ ਨੇ ਉਹਨਾਂ ਦੇ ਕੋਲ ਹੈਗੇ ਨੇ, ਫਿਟਨੈਸ ਸਰਟੀਫਿਕੇਟ ਉਹਨਾਂ ਦੇ ਬੱਚਿਆਂ ਕੋਲ ਹੈਗੇ ਨੇ। ਆਏ ਦਿਨ ਇੱਦਾਂ ਦੀਆਂ ਖਬਰਾਂ ਆਉਂਦੀਆਂ ਨੇ ਕਿ ਬੜੀ ਤੇਜ਼ ਰਫ਼ਤਾਰ ਦੇ ਨਾਲ ਬੱਸ ਡਰਾਈਵਰ ਬੱਸਾਂ ਚਲਾਉਂਦੇ ਨੇ, ਉਹਨਾਂ ਨੂੰ ਇਹ ਵੀ ਇਸ ਤੱਕ ਦਾ ਇਲਮ ਨਹੀਂ ਹੁੰਦਾ ਕਿ ਉਹਨਾਂ ਦੀ ਬੱਸ ਦੇ ਵਿੱਚ ਬੱਚੇ ਬੈਠੇ ਹੋਏ ਨੇ। ਨੌਜਵਾਨ ਡਰਾਈਵਰ ਆਪਣੇ ਆਪ ਨੂੰ ਫੰਨੇ ਖਾਨ ਸਮਝ ਕੇ ਬੱਸਾਂ ਹਵਾਈ ਜਹਾਜ਼ ਵਾਂਗ ਉਡਾਉਂਦੇ ਨਜ਼ਰ ਆਉਂਦੇ ਨੇ। ਔਰ ਕਈ ਤਾਂ ਇਸ ਡਰਾਈਵਰ ਵਰਗੇ ਜਿਸ ਨੂੰ ਹੁਣ ਗ੍ਰਿਫਤਾਰ ਕੀਤਾ, ਮਹਿੰਦਰਗੜ੍ਹ ਵਾਲਾ ਮਾਮਲਾ ਜਿਹੜੇ ਸ਼ਰਾਬ ਦੇ ਜਾਂ ਕਿਸੇ ਹੋਰ ਨਸ਼ੇ ਵਿੱਚ ਆ ਕੇ ਬੱਸਾਂ ਚਲਾਉਂਦੇ ਨਜ਼ਰ ਆਉਂਦੇ ਨੇ, ਮਾਸੂਮ ਬੱਚਿਆਂ ਦੀ ਜਾਨ ਜੋਖਮ 'ਚ ਪਾ ਕੇ ਤੇ ਆਪਣੀ ਹੁੜਦੰਗਗਿਰੀ ਕਰਦੇ ਨਜ਼ਰ ਆਉਂਦੇ ਨੇ। ਇਹੋ ਜਿਹੇ ਡਰਾਈਵਰਸ ਦੇ ਨਾਲ ਕੀ ਕੀਤਾ ਜਾਵੇ? ਕਿਉਂ ਇਹੋ ਜਿਹੇ ਡਰਾਈਵਰਸ ਦੇ ਉੱਤੇ ਲਗਾਮ ਨਹੀਂ ਕੱਸੀ ਜਾਂਦੀ? ਕਿਉਂ ਸਕੂਲ ਇਹੋ ਜਿਹੇ ਮੁਲਾਜ਼ਮਾਂ ਦੇ ਉੱਤੇ ਨਿਗਾਹ ਨਹੀਂ ਰੱਖਦੇ? ਸਕੂਲਾਂ ਦੇ ਵਿੱਚ ਨਿੱਜੀ ਸਕੂਲਾਂ ਦਾ ਇਹ ਕਰਤੱਵ ਹੈ ਕਿ ਜੇ ਉਹਨਾਂ ਦੇ ਕੋਲ ਮਾਸੂਮ ਬੱਚੇ ਪੜ੍ਹਨ ਆ ਰਹੇ ਨੇ, ਉਹਨਾਂ ਦਾ ਕਰਤੱਵ ਬਣਦਾ ਹੈ ਕਿ ਉਹਨਾਂ ਦੀ ਹਿਫਾਜ਼ਤ ਕੀਤੀ ਜਾਵੇ। ਜੇ ਉਹਨਾਂ ਨੇ ਸਰਵਿਸ ਲਗਾਈ ਹੈ ਸਕੂਲੀ ਬੱਚਿਆਂ ਨੂੰ ਲਿਆਉਣ ਵਾਸਤੇ ਸਕੂਲ ਦੀਆਂ ਬੱਸਾਂ ਦੇ ਅੰਦਰ, ਤਾਂ ਉਹਨਾਂ ਦਾ ਕਰਤੱਵ ਬਣਦਾ ਹੈ ਕਿ ਇਹਨਾਂ ਬੱਸਾਂ ਨੂੰ ਚਲਾਉਣ ਵਾਲਿਆਂ ਦਾ ਨਿਰੀਖਣ ਕੀਤਾ ਜਾਵੇ, ਹਰ ਵਾਰ ਉਹਨਾਂ ਨੂੰ ਜਾਂਚਿਆ ਜਾਵੇ ਕਿ ਉਹ ਕਿਸ ਤਰ੍ਹਾਂ ਬੱਸ ਚਲਾਉਂਦੇ ਨੇ, ਕਿਸ ਤਰ੍ਹਾਂ ਉਹ ਬੱਚਿਆਂ ਦੇ ਨਾਲ ਵਤੀਰਾ ਕਰਦੇ ਨੇ, ਜਾਂ ਫਿਰ ਉਹਨਾਂ ਦੀ ਡਰਾਈਵਰੀ ਕਿਸ ਤਰ੍ਹਾਂ ਦੀ ਹੈਗੀ ਆ, ਉਹਨਾਂ ਦਾ ਬੋਲਚਾਲ ਕਿਸ ਤਰ੍ਹਾਂ ਦਾ, ਚਾਲ ਚੱਲਣ ਕਿਸ ਤਰ੍ਹਾਂ ਦੇ ਨੇ। ਨਹੀਂ ਤਾਂ ਫਿਰ ਇਸੇ ਤਰ੍ਹਾਂ ਹੁੰਦਾ ਜਿਵੇਂ ਇਹ ਡਰਾਈਵਰ ਸ਼ਰਾਬ ਦੇ ਨਸ਼ੇ 'ਚ ਬੱਸ ਚਲਾਉਂਦਾ ਰਿਹਾ ਤੇ ਹੁਣ ਜਾ ਕੇ ਭਾਵੇਂ ਹਾਦਸਾ ਹੋਇਆ ਤਾਂ ਪਤਾ ਲੱਗਿਆ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗਾ। ਇਸ ਤੋਂ ਪਹਿਲਾਂ ਕਿੰਨੀ ਵਾਰ ਇਸ ਤਰ੍ਹਾਂ ਹੋਵੇਗਾ ਕਿ ਇਹ ਡਰਾਈਵਰ ਇਸੇ ਤਰ੍ਹਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਬੱਸਾਂ ਚਲਾਉਂਦਾ ਹੋਵੇਗਾ, ਮਾਸੂਮ ਬੱਚਿਆਂ ਦੀ ਜਾਨ ਨੂੰ ਜੋਖਮ 'ਚ ਪਾਉਂਦਾ ਹੋਵੇਗਾ। ਮਹਿੰਦਰਗੜ੍ਹ ਦਾ ਹਾਦਸਾ ਬੇਹੱਦ ਦਰਦਨਾਕ ਹੈ। 6 ਘਰਾਂ ਦੇ ਵਿੱਚ ਇਕੱਠਿਆਂ ਸੱਥਰ ਵਿਛ ਗਏ। ਜਿਹੜੇ ਬੱਚਿਆਂ ਨੂੰ ਲੈ ਕੇ ਮਾਪਿਆਂ ਨੇ ਵੱਡੇ ਵੱਡੇ ਸੁਪਨੇ ਦੇਖੇ ਸੀ, ਜਿਹਨਾਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਤੇ ਦੇਸ਼ ਦਾ ਨਾਂ ਰੌਸ਼ਨ ਕਰਨਾ ਸੀ, ਮਾਪਿਆਂ ਨੇ ਆਪਣਾ ਨਾਂ ਰੌਸ਼ਨ ਕਰਨਾ ਸੀ, ਪਰਿਵਾਰ ਦਾ, ਕੁੱਲ ਦਾ ਨਾਂ ਰੌਸ਼ਨ ਕਰਨਾ ਸੀ, ਉਹਨਾਂ ਬੱਚਿਆਂ ਦੀਆਂ ਅਰਥੀਆਂ ਸਜਾਈਆਂ ਜਾਣਗੀਆਂ ਉਹਨਾਂ ਪਰਿਵਾਰਾਂ ਦੇ ਵੱਲੋਂ। ਕਿੰਨੀ ਦਰਦਨਾਕ ਗੱਲ ਹੈ। ਪਰ ਕੀ ਇਹੋ ਜਿਹੇ ਡਰਾਈਵਰਾਂ ਦੇ ਕੰਨਾਂ ਤੋਂ ਭੋਰਾ ਵੀ ਜੂੰ ਸਰਕਦੀ ਹੈ? ਕੀ ਇਹੋ ਜਿਹੇ ਡਰਾਈਵਰ ਜਿਹੜੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ, ਇਹੋ ਜਿਹਾ ਪ੍ਰਸ਼ਾਸਨ ਸਕੂਲ ਦਾ ਜਿਹੜਾ ਆਪਣੇ ਡਰਾਈਵਰਾਂ ਦੇ ਉੱਤੇ, ਆਪਣੇ ਮੁਲਾਜ਼ਮਾਂ ਦੇ ਉੱਤੇ ਭੋਰਾ ਨਿਗਾਹ ਨਹੀਂ ਰੱਖਦਾ, ਉਹਨਾਂ ਨੂੰ ਕੋਈ ਫਰਕ ਪੈਂਦਾ ਆ? ਜਾਂ ਨਿੱਜੀ ਸਕੂਲਾਂ ਨੂੰ ਸਿਰਫ ਆਪਣੀਆਂ ਫੀਸਾਂ ਤੱਕ ਮਤਲਬ ਹੈ? ਜਿਹੜੇ ਮਾਸੂਮ ਬੱਚੇ ਉਹਨਾਂ ਦੇ ਕੋਲ ਪੜ੍ਹਨ ਵਾਸਤੇ ਆਉਂਦੇ ਨੇ, ਉਹਨਾਂ ਨੂੰ ਮਾਸੂਮ ਬੱਚੇ ਨਹੀਂ ਸਗੋਂ ਨੋਟਾਂ ਦੀਆਂ ਗੱਡੀਆਂ ਨਜ਼ਰ ਆਉਂਦੇ ਨੇ। ਹੈਰਾਨੀ ਵਾਲੀ ਗੱਲ ਹੈ, ਐਡਾ ਵੱਡਾ ਕਾਰਾ ਹੋ ਗਿਆ ਜਿਸ ਤੋਂ ਬਾਅਦ ਹੁਣ ਤਾਂ ਮਾਪਿਆਂ ਨੂੰ ਵੀ ਜਾਗ ਲੈਣਾ ਚਾਹੀਦਾ ਹੈ, ਹੁਣ ਤਾਂ ਬਾਕੀ ਨਿੱਜੀ ਸਕੂਲਾਂ ਨੂੰ ਵੀ ਜਾਗ ਲੈਣਾ ਚਾਹੀਦਾ ਹੈ ਕਿ ਤੁਹਾਡੇ ਕੋਲ ਵੀ ਮਾਸੂਮ ਬੱਚੇ ਆਉਂਦੇ ਨੇ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਬੱਚਿਆਂ ਨੂੰ, ਉਹਨਾਂ ਦੀ ਹਿਫਾਜ਼ਤ ਕਰੋ, ਉਹਨਾਂ ਨੂੰ ਸਕੂਲ ਆਉਂਦਿਆਂ ਤੱਕ, ਸਕੂਲੋਂ ਘਰੇ ਜਾਂਦਿਆਂ ਤੱਕ ਉਹਨਾਂ ਦੀ ਹਿਫਾਜ਼ਤ ਕਰੋ, ਕਿਉਂਕਿ ਉਹ ਤੁਹਾਡੀ ਜ਼ਿੰਮੇਵਾਰੀ ਦੇ ਉੱਤੇ ਸਕੂਲੇ ਆ ਕੇ ਪੜ੍ਹਦੇ ਪਏ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਾਂਚ ਕੀਤੀ ਜਾਵੇਗੀ। ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੇ ਰੋਸ ਜ਼ਾਹਿਰ ਕੀਤਾ ਹੈ, ਸਿੱਖਿਆ ਮੰਤਰੀ ਬੱਚਿਆਂ ਨੂੰ ਮਿਲ ਕੇ ਆਏ ਨੇ। ਈਦ ਦੇ ਉੱਤੇ ਛੁੱਟੀ ਵਾਲੇ ਦਿਨ ਸਕੂਲ ਕਿਉਂ ਖੋਲ੍ਹਿਆ ਗਿਆ, ਉਸ ਵਾਸਤੇ ਕਾਰਨ ਦੱਸੋ ਨੋਟਿਸ ਵੀ ਜਾਰੀ ਹੋਇਆ। ਪਰ ਅਸਲ ਮਕਸਦ ਇਸ ਖਬਰ ਦੇ ਸਾਂਝੇ ਕਰਨ ਦਾ ਉਹ ਇਹ ਹੈ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪ ਅੱਗੇ ਹੋਣ, ਉਹ ਆਪ ਤਰਜੀਹ ਲੈਣ। ਜ਼ਰੂਰੀ ਨਹੀਂ ਕਿ ਹਰ ਸਕੂਲ, ਹਰ ਬੱਸ ਡਰਾਈਵਰ ਇਸ ਤਰ੍ਹਾਂ ਦਾ ਹੋਵੇ, ਪਰ ਬਹੁਤੇ ਇਸ ਤਰ੍ਹਾਂ ਦੇ ਹੋ ਸਕਦੇ ਨੇ, ਜਿਸ ਵਾਸਤੇ ਆਪਣੇ ਬੱਚਿਆਂ ਦੀ ਹਿਫਾਜ਼ਤ, ਆਪਣੇ ਕੁੱਲ ਦੀ ਹਿਫਾਜ਼ਤ ਮਾਪਿਆਂ ਨੂੰ ਆਪਣੇ ਹੱਥੀਂ ਲੈਣੀ ਪਵੇਗੀ। ਔਰ ਦੂਜੇ ਪਾਸੇ ਨਿੱਜੀ ਸਕੂਲ ਨੂੰ ਵੀ ਇਹ ਧਿਆਨ ਰੱਖਣਾ ਹੋਵੇਗਾ ਕਿ ਹਰ ਵਾਰ, ਹਰ ਵਾਰ 6 ਦਿਨਾਂ ਬਾਅਦ ਆਪਣੇ ਮੁਲਾਜ਼ਮਾਂ ਦੀ ਜਾਂਚ ਕੀਤੀ ਜਾਵੇ, ਉਹਨਾਂ ਦਾ ਚਾਲ ਚਲਣ ਕੀ ਹੈ, ਉਹ ਕਿਸ ਤਰ੍ਹਾਂ ਬੱਸਾਂ ਚਲਾਉਂਦੇ ਨੇ, ਬੱਚੇ ਉਹਨਾਂ ਡਰਾਈਵਰਾਂ ਦੇ ਨਾਲ ਸੁਰੱਖਿਅਤ ਨੇ ਜਾਂ ਨਹੀਂ, ਇਹ ਦੇਖਿਆ ਜਾਵੇ, ਘੋਖਿਆ ਜਾਵੇ। ਖੈਰ, ਜੋ ਵਾਪਰਿਆ ਉਹ ਬੇਹੱਦ ਦਰਦਨਾਕ ਹੈ। ਉਮੀਦ ਕਰਾਂਗੇ ਐਦਾਂ ਦੀ ਕੋਈ ਵੀ ਖਬਰ ਅਗਾਂਹ ਦੁਬਾਰਾ ਨਾ ਆਵੇ। ਮਾਸੂਮ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਨ ਜਾਂਦੇ ਨੇ ਉਹ ਤੰਦਰੁਸਤ ਰਹਿਣ, ਔਰ ਦੂਜੇ ਪਾਸੇ ਸਕੂਲਾਂ ਤੋਂ ਵੀ ਇਹੀ ਮੁਰਾਦ ਕਰਾਂਗੇ ਕਿ ਉਹ ਵੀ ਇਸ ਹਾਦਸੇ ਤੋਂ ਸੇਧ ਲੈਣਗੇ, ਮਾਪੇ ਵੀ ਇਸ ਹਾਦਸੇ ਤੋਂ ਸੇਧ ਲੈਣਗੇ।
Subscribe to One India channel and never miss an update.